ਕੰਪਲੇਂਟ ਆਈ ਸੀ 112 ਤੇ, ਉਹਦੇ ਰਿਗਾਰਡਿੰਗ ਏਐਸਆਈ ਸੁਖਵਿੰਦਰ ਸਿੰਘ ਚਾਰ ਚੌਂਕੀ ਸ਼ੇਰਪੁਰ ਬੇਟ ਸਮੇਤ ਪੁਲਿਸ ਪਾਰਟੀ ਦੇ ਨੀਰਜ ਕੁਮਾਰ ਦੇ ਘਰ ਸਰਚ ਕਰਨ ਲਈ ਗਿਆ ਸੀ। ਸਰਚ ਕਰਨ ਤੋਂ ਉਹਨੇ ਮਨਾ ਕਰਤਾ, ਪ੍ਰੋਬਲਮਾਂ ਕ੍ਰੀਏਟ ਕੀਤੀਆਂ, ਜਿਸ ਤੇ ਉਹਨਾਂ ਦੇ ਪੁਲਿਸ ਪਾਰਟੀ ਦੇ ਗਲ ਪੈ ਗਿਆ, ਜਿਸ ਤੇ ਅਸੀਂ ਇਹਨਾਂ ਦੇ ਵਰਖਲਾਫ ਕੇਸ ਰਜਿਸਟਰ ਕੀਤਾ ਸੁਖਵਿੰਦਰ ਸਿੰਘ ਇੰਚਾਰਜ ਚੌਂਕੀ ਸ਼ੇਰਪੁਰ ਦੇ ਬਿਆਨ ਤੇ। ਉਹਦੇ 'ਚ ਇਹਦੀ ਅਰੈਸਟ ਪਾਈ ਹੈ। ਦੌਰਾਨੇ ਅਰੈਸਟ ਇਹਦੇ ਕੋਲੋਂ 6 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਨੀਰਜ ਕੁਮਾਰ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੇ ਉਹਦੀ ਵਾਈਫ ਆ ਜਿਹੜੀ ਕੋਮਲ ਘਈ ਹੈ, ਉਹ ਜਿਹੜੀ ਹੈ ਜੁਡੀਸ਼ੀਅਲ ਭੇਜ ਦਿੱਤੀ ਗਈ ਹੈ ਐਸ ਸਾਹਿਬ ਵੱਲੋਂ। ਇਹਦੇ ਫਾਦਰ ਸਾਹਿਬ ਨੇ ਨੀਰਜ ਦੇ, ਉਹ ਕੁਲਵੰਤ ਰਾਏ ਜੀ ਭਗੌੜੇ ਨੇ। ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆਂਗੇ। ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਸ਼ੁਰੂ।
ਇਹ ਇਹਨਾਂ ਦੇ ਕੀ ਜ਼ਖਮੀ ਹੋਏ ਨੇ, ਪਤਾ ਲੱਗਿਆ ਵੀ?
ਇਹਨਾਂ ਦੇ ਜਿਹੜੇ ਏਐਸਆਈ ਸੁਖਵਿੰਦਰ ਸਿੰਘ ਦੇ ਗੁੱਟ ਤੇ ਦੰਦੀ ਵੱਢੀ ਗਈ ਸੀ ਤੇ ਐਸਆਈ ਦੂਸਰੇ ਸੁਖਵਿੰਦਰ ਸਿੰਘ ਸੀ ਜਿਹੜੇ ਪੁਲਿਸ ਪਾਰਟੀ ਦੇ ਨਾਲ, ਉਹਨਾਂ ਦਾ ਸ਼ੋਲਡਰ, ਉਹਨਾਂ ਨੇ ਸ਼ੋਲਡਰ ਦਰਦੀ ਆ, ਸ਼ੋਲਡਰ ਨੂੰ ਹੱਥ ਪਾਇਆ ਸੀ, ਡਿਊਟੀ 'ਚ ਵਿਘਨ ਪਾਇਆ। ਅਸੀਂ ਇਹਨਾਂ ਤੇ ਕੇਸ ਰਜਿਸਟਰ ਕਰਕੇ ਪ੍ਰੋਪਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੱਜ ਸਾਹਿਬ ਦੇ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ।